ਸਾਡੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਆਸਥਾਨ ਹੈ ਜੋ 1999 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਆ ਇੱਥੇ ਵਿਕਾਸਨਗਰ ਮੌਲੀ ਜਾਗਰਣ ਦੇ ਵਿੱਚ ਜਿਹੜਾ ਗੁਰੂ ਅਰਜਨ ਦੇਵ ਜੀ ਦਾ 24-25 ਸਾਲ ਪੁਰਾਣਾ ਜਿਹੜਾ ਗੁਰੂ ਘਰ ਆ ਉਹਨੂੰ ਜਿਹੜਾ 2006 ਦੇ ਵਿੱਚ ਵੀ ਇਹ ਮੁੱਦਾ ਉੱਠਿਆ ਸੀ 2009 ਦੇ ਵਿੱਚ ਉੱਠਿਆ ਹੁਣ 24 ਜੀ ਜਾ ਕੇ ਜਿਹੜਾ ਨੋਟੀਫਿਕੇਸ਼ਨ ਹੈ ਕਾਰਪੋਰੇਸ਼ਨ ਚੰਡੀਗੜ੍ਹ ਨੇ ਸਾਡੇ ਗੁਰੂ ਘਰਾਂ ਦੇ ਬਾਹਰ ਲਾਇਆ ਉਸ ਤੋਂ ਬਾਅਦ 58 ਸੈਕਟਰ ਵਿੱਚ ਵੀ ਗੁਰੂ ਵਿਦਾਸ ਮਹਾਰਾਜ ਦਾ ਸਥਾਨ ਹੈ ਉਸੇ ਵੀ ਜਿਹੜਾ ਨੋਟੀਫਿਕੇਸ਼ਨ ਲਾਇਆ ਗਿਆ ਅਤੇ ਸੱਤ ਜਿਹੜੇ ਮੰਦਰ ਆ ਭਗਵਾਨ ਬਾਲੀ ਮਹਾਰਾਜ ਦੇ ਆ ਉਹਨਾਂ ਦੇ ਵੀ ਜਿਹੜਾ ਮੰਦਰਾਂ ਦੇ ਬਾਹਰ ਨੋਟੀਫਿਕੇਸ਼ਨ ਲਾਇਆ ਗਿਆ ਉਸ ਤੋਂ ਬਾਅਦ ਮੌਕੇ ਤੇ ਜਾ ਕੇ ਉਥੇ 30 ਤਰੀਕ ਦੀ ਮੀਟਿੰਗ ਦਾ ਜਿਹੜਾ ਅੱਜ ਤੈਅ ਕੀਤਾ ਸੀ ਸਾਡੇ ਸ੍ਰੀ ਗੁਰੂ ਵਿਦਾਸ ਸਾਧੂ ਸੰਪਦਾ ਸੋਸਾਇਟੀ ਦੇ ਪੰਜਾਬ ਪ੍ਰਧਾਨ 108719 ਮਹਾਰਾਜ ਜੀ ਇਹਨਾਂ ਨੇ ਵਿਚਾਰ ਪੰਧਰਾ ਕਰਕੇ ਉਤੇ 30 ਤਰੀਕ ਦੀ ਜਿਹੜੀ ਮੀਟਿੰਗ ਆ ਉਹ ਫਿਕਸ ਕੀਤੀ ਗਈ ਅਤੇ ਮਹਾਰਾਜ ਜੀ ਨੇ ਸਾਰੇ ਮਹਾਪੁਰਸ਼ਾਂ ਨੂੰ ਬੇਤੀ ਕੀਤੀ ਸੀ ਜੀ ਗੁਰੂ ਦਾਤ ਆਦੂ ਤੋਂ ਪਹਿਲਾਂ ਜਿਹੜੀ ਸਾਡੇ ਬਾਬਾ ਜੀ ਗਜਾ ਜੀ ਸਾਹਿਬ ਦੀ ਕਿਰਪਾ ਜੀ ਉਹਨਾਂ ਦੇ ਜੀ ਜੀ ਸਾਡੇ ਪੰਡਵਾਲੇ ਦੇ ਤੋਂ ਸਾਡੇ ਗੁਰਦੀਪ ਸਿੰਘ ਜੀ ਮਹਾਰਾਜ ਬੇਹਰਾਜ ਜੀ ਮਹਾਰਾਜ ਸਾਰੇ ਮਹਾਪੁਰਸ਼ਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਆਪਣੀ ਸਹਿਮਤੀ ਦੇ ਦਿੱਤੀ ਅਤੇ ਆਵਾਦਨ ਮਹਾਰਾਜ ਦੇ ਸੰਗਠਨ ਦਾ ਨਿਰਮਲ ਚਲਿਆ ਉਹਨਾਂ ਨੇ ਵੀ ਕਿਹਾ ਤੋ 108 ਸ਼ੰਤ ਰਣਜਨ ਦਾਸ ਜੀ ਮਹਾਰਾ ਡੇਰਾ ਸਾਕਣ ਬੱਲਾ ਜੋ ਰਗਦਾਸੀਆ ਸਮਾਜ ਸਾਡੇ ਤੁਰਾਵੀ ਹਨ ਜੋ ਭਾਰਤ ਦੇ ਪੂਰੇ ਦੇਸ਼ ਦੇ ਹਨ ਉੱਤਮ ਬਾਣੀ ਦਾ ਪ੍ਰਚਾਰ ਪ੍ਰਸਾਰ ਡੇਰਾ ਸਾਕਣ ਬੱਲਾ ਦੇ ਰਹਿਣ ਵਾਈਚ ਹੋ ਰਿਹਾ ਮਹਾਰਾ ਜੀ ਨੇ ਵੀ ਦੱਸਿਆ ਵੀ 30 ਦਿਨ ਦੀ ਵੀਡੀਓ ਰੱਖੀ ਆ ਤੇ ਸਾਡੇ ਬਹੁਤ ਸਤਿਕਾਰਯੋਗ ਕਲਿਮਾ ਜੀ ਉਹਨਾਂ ਨੇ ਜਿੰਨੇ ਸਾਡੇ ਡੇਰੇ ਦੇ ਸੇਵਾਦਾਰ ਸੀ ਇਹਨਾਂ ਸਖਤਾਂ ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਸਾਰੇ ਜਿਹੜੇ ਜਿਹੜੇ ਬੁਹਾਲੀ ਬੇਰਪਾ ਚੌਂਕ ਦੇ ਨਾਲ ਜਿਹੜਾ ਦਾਣਾ ਮੰਡੀ ਵਿੱਚ ਪਹੁੰਚਣਾ ਸੋ ਸਾਰੀਆਂ ਸੰਗਤਾਂ ਜਿਹੜੀਆਂ ਸਿੱਧੀਆਂ ਉੱਥੇ ਪਹੁੰਚ ਗਈਆਂ ਸੋ ਅੱਜ ਜੱਟ ਕੀੰਤੋਂ ਅਸੀਂ ਕਿਹਾ ਸੀ ਜ਼ਿਲ੍ਹਾ ਜਲੰਧਰ ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਦੇਸ਼ਾਂ ਦੇ ਜਿਹੜੀ ਰਸਤੇ ਜਿਨ੍ਹਾਂ ਕੋ ਗੱਡੀਆਂ ਸਾਧਨ ਹੈਗੇ ਉਹ ਪਹੁੰਚਣ ਜਿਨ੍ਹਾਂ ਕੋ ਨਹੀਂ ਹੈਗੇ ਉਹਨਾਂ ਲਈ ਅਸੀਂ ਜਿਹੜਾ 20 ਬੱਸਾਂ ਚੱਕੀਆਂ ਸੀ ਜਿਨ੍ਹਾਂ ਦੇ ਵਿੱਚੋਂ ਪੰਜ ਬੱਸਾਂ ਦੀ ਸੇਵਾ ਜਿਹੜੀ ਆ ਗਲੋਬਲ ਅਗਦਾਸੀਆ ਆਰਗੇਨਾਈਜੇਸ਼ਨ ਜੋ ਇਟਲੀ ਅਤੇ ਯੂਰਪ ਦੀਆਂ ਸਾਰੀਆਂ ਸੁਭਾਵਾਂ ਜਿੰਨੀਆਂ ਸ਼੍ਰੀ ਗੁਰੂ ਅਰਦਾਸ ਮਹਾਰਾਜ ਮੰਡਲੀਆਂ ਆ ਉਹਨਾਂ ਨੇ 5 ਸੇਵਾ 5 ਬਸਾਂ ਸੇਵਾ ਕੀਤੀ ਤੇ ਪੰਜ ਜਿਹੜਾ ਜੁਆਈ ਕਮੇਟੀ ਇਹ ਜਿਹੜੇ ਰਾਮਪਾਲ ਜੀ ਆ ਉਹਨਾਂ ਦੀ ਸਮੂਹਤੀ ਟੀਮ ਮਿਰਵਾਲ ਜੀ ਆ ਅਤੇ ਹੋਰ ਜਿਹੜੇ ਜੁਆਈ ਕਮੇਟੀ ਦੇ ਸਾਰੇ ਮੈਂਬਰ ਆ ਉਹਨਾਂ ਨੇ ਵਾਪਸ ਇਸ ਦੀ 5 ਸੇਵਾ ਦੀ 5 ਬਸਾਂ ਸੇਵਾ ਕੀਤੀ ਤੇ ਬਾਕੀ ਜਿਹੜੀਆਂ 10 10 ਬਸਾਂ ਆ ਉਹ ਸ਼੍ਰੀ ਗੁਰਵਦਾਰ ਟਾਈਗਰ ਫੋਰਸ ਵੱਲੋਂ ਜਿਹੜਾ ਅਸੀਂ 10 ਬਸਾਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਤੇ ਜਿਹੜੀਆਂ ਬਸਾਂ ਜਿਹੜੇ ਸਾਡੇ ਨਾਲ ਜੁੜੇ ਆ ਇਕੱਲੇ ਆਪਣੇ ਟਾਈਗਰ ਫੋਰਸ ਦੇ ਨਹੀਂ ਬਹੁਤ ਜਿਹੜੇ ਦੂਜੇ ਕਾਸਟ ਦੇ ਲੋਕ ਸੀਗੇ ਉਹਨਾਂ ਨੇ ਸਾਨੂੰ ਜਿਹੜਾ ਫੰਡ ਦਿੱਤਾ ਕਿਸੇ ਨੇ 2000 ਕਿਸੇ ਨੇ 5000 ਕਿਸੇ ਨੇ 6000 ਕਿਸੇ ਨੇ ਪਾਣੀ ਦਾ ਕਿਸੇ ਨੇ ਕੁਝ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਡਾ ਨਾਮ ਜਿਹੜਾ ਆ ਉਹ ਅਸੀਂ ਤੁਹਾਨੂੰ ਮੰਨਦੇ ਆ ਗੁਰਬਾਧਰ ਟੈਕਰ ਫੋਰਸ ਦੇ ਮੈਂਬਰਾਂ ਨੂੰ ਮੰਨਦੇ ਆ ਸਾਡਾ ਤੁਸੀਂ ਨਾਲ ਹੀ ਰਹਿਣਾ ਉਹ ਜਿਹੜੀਆਂ 10 ਬਸਾਂ ਦੀ ਸੇਵਾ ਸੀਗੀ ਉਹਨਾਂ ਨੇ ਖੂਬ ਤੇ ਜਿਹੜਾ ਰੱਖਿਆ ਵੀ ਸਾਡਾ ਦਿਲੋਂ ਕਰਦਾ ਹਾਂ ਜਲਦੁਰਸਤ ਮਦਦ ਜੈ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਅਤੇ ਸਾਰੇ ਮਹਾਪੁਰਸ਼ਾਂ ਦਾ ਵੀ ਉੱਦੀ ਦੀਪ ਹੈ ਉਹ ਸਾਡੇ ਗੋਲ ਮਹਾਰਾਜ ਤੇ ਜਿਹੜੇ প্রচার ਕਰ ਰਿਹਾ ਸੰਤ ਵਰਗਣਾ ਜੀ ਉਹਨਾਂ ਨੇ ਵੀ ਸੰਤਾਂ ਨੂੰ ਪੀੜ ਕੀਤੀ ਸੀ ਤੇ ਅੰਮ੍ਰਿਤਸਰ ਦੇ ਵਿੱਚ ਸੰਤ ਪਿਹਾਰੀਨਾਥ ਜੀ ਜੋ ਬਾਲਮੀਗ ਮਹਾਰਾਜ ਦੇ ਆਸ਼ਰਮ ਦਾ ਚਲਾਉਂਦੇ ਗਏ ਉਹਨਾਂ ਨੇ ਵੀ ਜਿਹੜੀਆਂ ਸੰਤਾਂ ਸਿੱਖੀਆਂ ਜੀਆਂ ਜੀਆ ਉੱਥੇ ਕੀਤੀਆਂ ਵੀ ਸਭ ਨਾਲ ਲੱਭੂਗਾ ਸੋ ਅੱਜ ਜਿਹੜਾ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਉਹਨਗਦਾਰ ਟਿਕਟ ਤੇ ਫੋਰਸ ਦੇ ਸਾਰੇ ਜਿਹੜੇ ਅਹੁਦੇਦਾਰ ਆ ਚਾਹੇ ਉਹ ਪਟਿਆਲੇ ਤੋਂ ਆ ਚਾਹੇ ਫਿਰੋਜ਼ਪੁਰ ਤੋਂ ਆ ਚਾਹੇ ਫਾਜ਼ਿਲਕਾ ਤੋਂ ਆ ਚਾਹੇ ਪਠਾਨਕੋਟ ਤੋਂ ਆ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਆ ਕਿੰਨੀ ਉਹਨਾਂ ਦੀ ਸਮਤਾ ਜਿਉਰੇ ਮੁਤਾਬਕ ਜਿਹੜੇ ਸਾਰੇ ਸਾਥੀ ਸੈਕਟ ਪਹੁੰਚ ਰਹੇ ਆ ਸੋ ਅੱਜ ਮੈਂ ਇਸ ਗੱਲ ਨੂੰ ਮੰਨਦਾ ਵੀ ਜਿਹੜੇ ਲੋਕ ਜੁੜੇ ਆ ਉਹ ਕਿਸੇ ਨਿੱਜੀ ਕਿਸੇ ਬੰਦੇ ਨਾਲ ਨਹੀਂ ਇਹ ਜਿੱਲੇ ਵੀ ਸਾਡੀ ਮਾਣ-ਕੌਰਸ਼ਾ ਦੇ ਡੇਰੇ ਆ ਉਹਨਾਂ ਦੇ ਨਾਲ ਜੁੜੇ ਆ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਮ ਦੇ ਉੱਪਰ ਜੁੜੇ ਸਾਰੇ ਲੋਕ ਅੱਜ ਇਕੱਤਰ ਹੋਇਆ ਸਾਰਿਆਂ ਦਾ ਸਹਿਯੋਗ ਤੇ ਧੰਨਵਾਦ ਕਰਦੇ ਆਂ ਕਿ ਜਿਹੜਾ ਸੰਘਰਸ਼ ਹੈ ਬੜਾ ਵੱਡੇ ਪੱਧਰ 'ਤੇ ਹੋਵੇਗਾ ਸੋ ਚੰਡੀਗੜ੍ਹ ਦੀ ਧਰਤੀ 'ਤੇ 10000 ਤੋਂ ਉੱਪਰ ਬੰਦਾ ਜਿਹੜਾ ਉੱਥੇ ਕੱਢ ਜਿਹੜਾ ਉਹ ਅੱਜ ਤੋਂ ਮਿਲੂਗਾ ਉਹ ਇਹ ਸਾਡੇ ਗੁਰੂ ਜੀ ਦਾਸ ਮਹਾਰਾਜ ਦੇ ਨਾਮ ਬੈਨਰ ਥੱਲੇ ਭਗਵਾਨ ਵਾਲੀ ਮਹਾਰਾਜ ਦੇ ਬੈਨਰ ਥੱਲੇ ਅਤੇ ਜਿਹੜੇ ਸ੍ਰੀ ਗੁਰੂ ਸਾਹਿਬ ਸਾਡੀ ਸੰਪਰਦਾ ਸਾਡੀ 13 ਸੱਖੜ ਬੰਦਾ ਅਤੇ ਸਾਰੇ ਜਿਹੜੇ ਸਾਥੀਓ ਚਾਹੇ ਆਸ਼ਰਮ ਤੋਂ ਭਗਵਾਨ ਵਾਲੀ ਕਾਸ਼ਰ ਤੋਂ ਸਾਰਿਆਂ ਦਾ ਸਤਿਕਾਰ ਨਾਲ ਬਹੁਤ ਰੁਣਵਾਦ ਕਰਦੇ ਆਂ ਜਿਨ੍ਹਾਂ ਨੇ ਸਪਰਸ਼ਣ ਕੀਤਾ ਇਹ ਇਦਾਂ ਹੀ ਆਪਾਂ ਕਹਿੰਦੇ ਆ ਵੀ ਜਦੋਂ ਕਿਤੇ ਪਿੰਡ ਪੈਂਦੀ ਆ ਵੀ ਆਪਾਂ ਸਾਰੇ ਜਣੇ ਹਰ ਦਿਨ ਬੈਨਰ ਥੱਲੇ ਭਗਵਾਨ ਬਾਲੀ ਮਾਰਾ ਦੇ ਬੈਨਰ ਥੱਲੇ ਇਦਾਂ ਇਕੱਤਰ ਹੋ ਗਏ ਆਪਾਂ ਅੱਗੇ ਜਿਹੜੀ ਹੁਣ ਆਪਾਂ ਸੁਰੇਵਦਾਸ ਮਹਾਰਾਜ ਦੇ ਸਾਰੇ ਨਾਲ ਜਿਹੜਾ ਆਪਾਂ ਇੱਥੋਂ ਜਿਹੜਾ ਚੱਕੀ ਟੀਮ ਪਵਾੜੇ ਤੋਂ ਚੱਲ ਗਏ ਆਪਾਂ ਮੁਹਾਲੀ ਜਿਹੜਾ ਬੇਰਕਾ ਚੋਂਦੇ ਆ ਔਰ ਇਹ ਨਾਲ ਅਨਾਜ ਮੰਡੀ ਸਾਡੇ ਅਧਿਆਰ ਕਰ ਰਹੇ ਆਪਾਂ ਉੱਥੇ ਪੱੜਣਾ ਤੇ 12 1 ਵਜੇ ਜਿਹੜੀ ਮੀਟਿੰਗ ਆ ਉਹ ਚੰਡੀਗੜ੍ਹ ਸ਼ੁਰੂ ਕਰਨੀ ਆ ਸੋ ਸਾਰੇ ਜਿਹੜੇ ਸਾਥੀ ਤੇ ਪਹੁੰਚੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਜਿਹਨਾਂ ਦੀ ਅੱਜ ਚੰਦੂ ਘਰਦੀ ਦੀਰਾ ਸਾਹਿਬ ਚੱਕ ਹਸੀਮ ਵਿਖੇ ਅੱਜ ਸਾਰੀਆਂ ਸੰਗਤਾਂ ਸਾਰੀਆਂ ਵੱਖ-ਵੱਖ ਜਥੇਬੰਦੀਆਂ ਸ਼੍ਰੀ ਗੁਰੂ ਸਾਹਿਬ ਦੀ ਸੰਪੂਰਨ ਸੇਵਾ ਦੇ ਮਾਪੋਪੇ ਅੱਜ ਘਰਦੀ ਦੇ ਉੱਤੇ ਪਹੁੰਚੇ ਅੱਜ ਇਹੋ ਘਰਦੀ ਇਸ ਗੁਰੂਆਂ ਦੇ ਘਰਦੀ ਤੋਂ ਅਸ਼ੀਰਵਾਦ ਲੈ ਕੇ ਸਾਰੀਆਂ ਸੰਗਤਾਂ ਅੱਜ ਚੰਡੀਗੜ੍ਹ ਨੂੰ ਚਾਲੇ ਪਾਉਣ ਲਈ ਦਿੱਤੀ ਸਤਪੁਰੂ 10 ਮਹਾਰਾਜ ਦਾ ਗੁਰੂ ਘਰ ਮੌਲੀ ਮੌਲੀ ਵਿਖੇ ਪrakash ਨਗਰ ਜਾਗਰਨ ਚੰਡੀਗੜ੍ਹ ਵਿਖੇ ਚੱਲਿਆ ਜਿਹਦਾ ਪਿਛਲੇ ਦਿਨੀ ਇੱਕ ਨੋਟਸ ਆਇਆਗਾ ਨੋਟਸ ਆਇਆ ਸੀ ਨੋਟਸ ਤੋਂ ਬਾਅਦ ਇੱਕ ਪੁਤ ਦੇ ਯੂਨੀਸਪਲ ਕਾਰਪੋਰੇਸ਼ਨ ਨੇ ਇੱਕ ਨੋਟਿਸ ਭੇਜਿਆ ਨੋਟਿਸ ਦੇ ਵਿੱਚ ਜਦੋਂ ਸੰਗਤਾਂ ਦੇ ਵਿੱਚ ਰੁਗੜੂ ਕੀਤਾ ਤਾਂ ਸੰਗਤਾਂ ਦੇ ਜਿਹੜੇ ਘਰ ਦੇ ਬਲੁੰਗਰੇ ਗਏ ਔਰ ਸੰਗਤਾਂ ਨੇ ਗੁੱਸੇ ਦੇ ਵਿੱਚ ਆ ਕੇ ਸਾਰਿਆਂ ਨੇ ਇੱਕ ਜਿੱਦ ਨਾਲ ਮੀਟਿੰਗਾਂ ਕੀਤੀਆਂ ਆਪਦੇ ਨਾਲ ਸਾਰਿਆਂ ਨੇ ਰਬ ਦਾ ਕੈਂਪਿੱਟਾ ਯੂਐਸ ਹਾਈਵੇ ਕਮਾਲਜਗਤ ਕੀਤਾ 10 ਦਾ 17 10 ਮਹਾਰਾਜਾ ਇੱਕ ਮੰਦਰ ਹੈ ਔਰ ਹੋਰ ਵੀ ਮੰਦਰ ਹੈ ਔਰ ਸਾਡੇ ਮੁਸਲਮਾਨ ਭਾਈਚਾਰੇ ਦੀਆਂ ਮਸਜਿਦਾਂ ਵੀ ਹਨ ਜਿਹੜੇ 106 ਗੁਰੂ ਘਰ ਭਗਵਾਨ ਬਾਦਮੀ ਕੇ ਮਹਾਰਾਜੀ ਦੇ 106 ਗੁਰੂ ਘਰ ਜਿਹੜੇ ਉੱਥੇ ਦੱਸਿਆ ਜਾ ਰਿਹਾ ਜਿਹੜਾ ਗੁਰੂ 10 ਮਹਾਰਾਜਾ ਦਾ ਪਹਿਲਾ ਤਾਂ ਸਾਡਾ ਜਿਹੜਾ ਤੁਲਕਾਬਾਦ ਗੁਰੂ 10 ਮਹਾਰਾਜਾ ਦਾ ਗੁਰੂ ਨਕਾਟ ਆਇਆ ਸੀ ਉਹਦਾ ਜਿਹੜਾ ਸਾਨੂੰ ਹਜੇ ਤੱਕ ਨਹੀਂ ਮਿਲਿਆ ਇਹ ਜਿਹੜੀਆਂ ਸਰਕਾਰਾਂ ਆ ਯਾ ਉਹ ਪ੍ਰਾਣੇ ਜਿਹੜੇ ਆ जख्म ਉਹ ਫੇਰੇ ਕਰ ਰਹੀਆਂ ਅੱਜ ਉਹਦੇ ਗੁੱਸੇ ਦੇ ਵਿੱਚ ਸੰਗਤਾਂ ਗੁਰੂ ਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਅੱਜ ਚੰਡੀਗੜ੍ਹ ਨੂੰ ਪੂਜ ਕਰ ਰਹੀਆਂ ਔਰ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਧਰਤੀ ਜਿਹੜੀ ਆ ਚਾਹੇ ਉੱਥੇ ਸਾਨੂੰ ਮੱਲ ਸੰਘਰਸ਼ ਕਰਨਾ ਪਵੇ ਚਾਹੇ ਪਹਿਲਾਂ ਤਾਂ ਸਰਕਾਰਾਂ ਦੇ ਕੋਲ ਨਿੰਦਤਾ ਲਾ ਕਰਦੇ ਆ ਬਿਹਾ ਬੇ ਅਸੀਂ ਬੇਨਤੀ ਕਰਦੇ ਆ ਕਿ ਸਾਨੂੰ ਮੱਲ ਉਹ ਜਿਹੜਾ ਗੁਰੂ ਘਰ ਦੇ ਮੰਦਿਰ ਜਿਹੜੇ ਉਹ ਢਾਈ ਨਾ ਜਾਣ ਸਮੋ ਹੋਰ ਵੀ ਵਧੀਆ ਸੁੰਦਰੀ ਕਰਨ ਬਣਾ ਕੇ ਸੰਗਤ ਨੂੰ ਦਿੱਤੇ ਜਾਣ ਕਿਉਂਕਿ ਜਿਹੜੇ ਸੰਗਤਾਂ ਦੇ ਹਿਰਦੇ ਆ ਉਦੇ ਨਾਲ ਬਲੂਂਦੜ ਦੇ ਬਲੂਂਦੜ ਦੇ ਆ ਜੇ ਗੁਰੂ ਜੇ ਸਰਕਾਰਾਂ ਕਚ ਤੋਂ ਮਸ ਨਾ ਹੋਈਆਂ ਤਾਂ ਜੋ ਅਗਲਾ ਸਮਾਜ ਦਾ ਫੈਸਲਾ ਹੋਵੇਗਾ ਉਹ ਜਲਦੀ ਸੁਣਾਇਆ ਜਾਵੇਗਾ ਅੱਜ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਉੱਥੇ ਜਾ ਕੇ ਰੋਸ ਮੁਜ਼ਾਹਰਾ ਕਰਨਾ ਪਰ ਕਿਸੇ ਵੀ ਕੋਈ ਸ਼ਰਾਰਤबाजी ਨਹੀਂ ਕਰਨੀ ਕਿਸੇ ਨੇ ਕੋਈ ਇੱਧਰ ਉੱਧਰ ਨਹੀਂ ਜਾਣਾ ਜੋ ਉੱਥੇ ਜੋ ਜਥੇਬੰਦੀਆਂ ਦੇ ਪ੍ਰਧਾਨਿਆਂ ਜੋਤ ਆਪ ਸਤ ਸਮਾਜ ਆ ਜੋ ਮੈਨੇਜਮੈਂਟ ਆਪ ਜੀ ਨੂੰ ਉਹਦੇ ਬਾਰੇ ਦੱਸ ਚੱਲਣਾ ਪਉਣਗੇ ਆਪਾਂ ਉਹਦੇ ਤੇ ਪਹਿਰਾ ਦੇਣਾ ਜੈ ਗੁਰਦੇਵ ਜੈ ਗੁਰਦੇਵ ਜੋ ਬੋਲੇ ਇਸ ਓਨਰ ਪਰ ਜੈ ਭੀਮ ਜੈ ਭਾਰਤ ਬਬਈ ਜਿੱਥੇ ਤੁਸੀਂ ਸਰਕਾਰਾਂ ਦੀ ਗੱਲ ਕਰਦੇ ਹੋ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਚਾਹੇ ਕੇਂਦਰ ਸਰਕਾਰ ਚਾਹੇ ਪੰਜਾਬ ਸਰਕਾਰ ਆ ਉਥੇ ਆਪਣੇ ਐਸੀ ਸਮਾਜ ਦੇ ਨੁਮਾਇੰਦੇ ਬੈਠੇ ਮੈਂਬਰ ਆਫ ਪਾਰਲੀਮੈਂਟ ਬੈਠੇ ਕੈਬਨਟ ਮੰਤਰੀ ਬੈਠੇ ਆ ਉਹਨਾਂ ਦੇ ਹੁੰਦੇ ਹੁੰਦੇ ਹੋਏ ਇਹ ਗੁਰੂ ਘਰ ਢੋਂਦੇ ਨੋਬਤ ਆ ਜਾਏ ਉਹਨਾਂ ਨੂੰ ਐਸੀ ਸਮਾਜ ਦੇ ਜਿਹੜੇ ਨੁਮਾਇੰਦਗੀ ਕਰਦੇ ਉਹਨਾਂ ਨੂੰ ਕੀ ਸੁਨੇਹਾ ਹੈ ਉਹਨਾਂ ਨੂੰ ਇਹਦਾ ਆਪਣੇ ਆਪੇ ਚਾਹੀਦਾ ਵੀ ਜੇ ਅੱਜ ਉਹਨਾਂ ਨੂੰ ਅਹੁਦੇ ਦੇ ਬੈਠੇ ਆ ਕਾਨੂੰਨ ਸੰਵਧਾਨਕ ਤੌਰ ਦੇਤੇ ਉਹ ਹੱਤ ਹਕੂਕ ਮਿਲੇ ਆ ਗੁਰੂ ਅਰਜਨ ਦੇਵ ਜੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਸੰਘਰਸ਼ ਸਾਡੇ ਸਮਾਜ ਦੇ ਲਈ ਲੜਿਆ ਔਰ ਉਹੀ ਜਿਹੜੀ ਸੋਚ ਆ ਡਾਕਟਰ ਬਾਵਾ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਜੀ ਸੋਚ ਅਪਣਾਈ ਆ ਔਰ ਜੇ ਅੱਜ ਇਹ ਉੱਥੇ ਤੱਕ ਉਹਨਾਂ ਦੇ ਸੰਵਧਾਨਕ ਤੌਰ ਦੇ ਉੱਤੇ ਪਹੁੰਚੇ ਆ ਦੇ ਇਹਨਾਂ ਨੂੰ ਆਪਣੇ ਆਪ ਚਾਹੀਦਾ ਇਹਨਾਂ ਨੂੰ ਕਿਸੇ ਦੱਸਣ ਦਾ ਦਾ ਕੰਮ ਨਹੀਂ ਹੈ ਇਹ ਕਿਹੜਾ ਕੋਈ ਅਨਪੜਿਆ ਜਾਂ ਪੜੇ ਪੜੇ ਲਿਖੇ ਆ ਵੀ ਇਹਨਾਂ ਨੂੰ ਤਾਂ ਆਪ ਲੋਗਾ ਜਿਹਾ ਕਿ ਮੁਰੇ ਹੋ ਕੇ ਅੱਗੇ ਆਉਣਾ ਚਾਹੀਦਾ ਉਹਨਾਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਜਿਹੜਾ ਗੁਰੂ ਅਰਜਨ ਸਾਹਿਬ ਗੁਰੂ ਘਰ ਦੇ ਵਿੱਚ ਆਉਣਾ ਚਾਹੀਦਾ ਉਸੇ ਸਾਰੇ ਸਮੂਹਿਤ ਕਰਨੀ ਚਾਹੀਦੀ ਆ ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਬੈਠਾ ਪਰ ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਜਿਹੜੇ ਸਰਕਾਰਾਂ ਨੂੰ ਆਪਣੇ ਆਪ ਲੈ ਕੇ ਦੇਣ ਔਰ ਗੁਰੂ ਘਰ ਜਿਹੜਾ ਉਹ ਟੁੱਕੇ ਨਾ ਸੰਗਤ ਦੇ ਮਤਲਬ ਉਸੇ ਹੋਰ ਵੀ ਛੱਡਦਾ ਭਾਵਨਾ ਬਣੇ ਜੇ ਆ ਗੁਰੂ ਦੇ ਸੰਗਤ